ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ।
ਇੱਕ ਮਿੰਟ ਖੜੋ।
ਅੱਜ ਦੀ ਵੀਡੀਓ 'ਚ ਬਾਈ ਕੋਲੇ ਇੱਕ ਵੈੜ ਵਿਕਾਊ ਆ ਕਾਕੇ ਬਰਾੜ ਕੋਲੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਐ ਕਰਨੀ, ਤੁਸੀਂ ਪੈਸੇ ਲਾਉਣੇ ਆ। ਸੂਏ ਸੋਇਆ ਨਾਗਾ ਬਾਈ ਵੀ ਰੋਜ਼ ਬੇਨਤੀ ਆਨਲਾਈਨ ਪਸ਼ੂ ਨਾ ਲਿਆ ਕਰੋ, ਸੂਏ ਸੋਏ ਨਾਗਾ ਦੀ ਦੋ ਟਾਈਮ ਤੁਸੀਂ ਚੋ ਕੇ ਜ਼ਰੂਰ ਲਿਆ ਕਰੋ ਜੀ। ਕਿਤੋਂ ਵੀ ਪਸ਼ੂ ਲੈਂਦੇ ਆ, ਭਲਾ ਮੇਰੇ ਚੈਨਲ ਤੋਂ ਲੈਂਦੇ ਆ, ਭਲਾ ਕਿ ਹੋਰ ਚੈਨਲ ਤੋਂ ਲੈਂਦੇ ਆਗੇ, ਕਿਉਂਕਿ ਚੈਨਲ ਨੇ ਸਿਰਫ ਪਸ਼ੂ ਦਿਖਾਉਣਾ ਹੁੰਦਾ ਵਾ, ਲੈਣਾ ਆਪਾਂ ਹੁੰਦਾ ਦੋ ਟਾਈਮ ਚੋ ਕੇ ਆਪਦਾ। ਬਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ।
ਨਾਮ ਦੱਸ ਦੇ ਬਾਈ ਸਰ ਜਾਣਦੇ।
ਗੱਲ ਬਾਈ ਸਹੀ ਕਹਿਣਾ ਤੂੰ ਵੀ ਤੁਹਾਡਾ ਹੱਕ ਦਾ ਮਤਲਬ ਹੁੰਦਾ ਵਿਖਾਉਣਾ, ਗਾਂ ਦੇਣ ਵਾਲੇ ਬੰਦੇ ਤੇ ਵੀ ਨਿਰਭਰ ਚਾਹੀਦਾ ਵੀ ਮੈਂ ਕੂੜਾ ਨਾ ਦੇਵਾਂ, ਮੈਂ ਸੋਨਾ ਦੇਵਾਂ।
ਹਾਂਜੀ ਬਾਈ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਨੰਬਰ ਦੂਜਾ, ਇਹ ਆਨਲਾਈਨ ਪਸ਼ੂ ਬੰਦ ਕਰ ਦਿਓ, ਆਪਦਾ ਆ ਕੇ ਭਾਈ ਸਾਹਿਬ ਚੋ ਕੇ ਤੇ ਪਸ਼ੂ ਲੈ ਕੇ ਜਾਇਆ ਕਰੋ।
ਠੀਕ ਹੈ ਜੀ, ਸਹੀ ਸਹੀ ਗੱਲ ਆ ਬਾਈ,
ਨੰਬਰ ਚੌਥਾ, ਤੇ ਵੇਖ ਭਰ ਕੇ ਆਪਦੀ ਜਦੋਂ ਤੁਸੀਂ ਵੀਹ ਹਜ਼ਾਰ ਰੁਪਈਏ ਤੇ ਪੰਜਾਹ ਚਾਲੀ ਲਾ ਦਿੰਦੇ ਆ, ਤੇ ਜੇ ਕੋਈ ਹਜ਼ਾਰ ਪੰਜ ਸੌ ਤੇਲ ਮਾਜੂ ਤਾਂ ਵੀ ਕੋਈ ਨਹੀਂ, ਅਸੀਂ ਤਾਂ ਤੇਲ ਵੀ ਦੇਵਾਂਗੇ ਅਗਲੇ ਦਾ ਬਾਈ।
ਸਹੀ ਗੱਲ ਆ ਜੀ। ਠੀਕ ਹੈ ਜੀ, ਠੀਕ ਹੈ ਜੀ,
ਜੇ ਸਾਡੀ ਕੋਈ ਬੈਠ ਚ ਨੌ ਸੌ ਜਾਂ ਥਣ ਘੱਟ ਵੱਧ ਹੋਊ, ਦੁੱਧ ਘੱਟ ਵੱਧ ਹੋਊ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਵੈੜੀ ਅੱਜ ਹੁਣ ਫਿਰ
ਇੱਕ ਵੈੜ ਆ ਜੀ, ਹਾਂ ਪੂਰੀ ਵਧੀਆ ਵੈੜ ਆ ਇਹ, ਲਿਬੜੀ ਤਿਬੜੀ ਆਈ ਆ, ਅਗਲੇ ਦੇ ਘਰੇ ਦੋ ਡੰਗ ਚੋ ਕੇ ਲਏ ਆ, ਅੱਠ ਲੀਟਰ ਦੁੱਧ ਹੈ ਦੋ ਟਾਈਮ ਚੋ, ਜਿਹਦਾ ਚੌਵੀ ਹਜ਼ਾਰ ਰੁਪਈਆ ਮੁੱਲ ਹੈ।
ਠੀਕ ਆ, ਲਿਬੜੀ ਪਈ ਆ ਇਹ। ਠੀਕ ਹੈ, ਦੋ ਟਾਈਮ ਚੋਲ ਵੀ ਅਗਲਾ। ਠੀਕ ਹੈ ਜੀ, ਸਾਡੀ ਸੀਲ ਜਵਾ।
ਠੰਡੀ ਸੀਲ ਪੂਰੀ ਹੈ, ਫੁੱਲ ਬਟਾ ਫੁੱਲ ਠੰਡੀ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਜਾਤ ਪਾਤ ਪੂਰੀ ਹੈ।
ਠੀਕ ਹੈ, ਤੋਰ ਲਈ ਮਾੜੀ ਜੀ। ਠੀਕ ਹੈ ਜੀ, ਠੀਕ ਆ। ਲਓ ਜੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰੋ, ਬੋਦੇ ਨਿੱਕਾ ਕਰਨੇ ਸੀ, ਨਵਾਈ ਹੁੰਦੀ ਤੇ ਚਮਕਣੀ ਸੀਗੀ। ਤੁਹਾਨੂੰ ਪਤਾ ਬਰਾੜ ਸਾਹਿਬ ਦੇ ਕੰਮ ਨਾ ਨਵਾਉਣੀ ਨਾ ਕਰਨੀ, ਬਾਈ ਨੇ ਤਾਂ ਐਂ ਵੇਚਦਾ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਆ। ਇਹ ਮਾਲ ਵਿਕੀ ਜਾਂਦਾ ਵਾ।
ਬਾਈ ਵਿਕੀ ਜਾਂਦਾ ਜਦੋਂ ਮਾਲ ਬਾਈ
ਵੇਖੋ ਕੱਦ ਵੇਖੋ ਕੱਡਾ ਤੁਸੀਂ, ਮੁੱਲ ਸਿਰਫ ਚੌਵੀ ਹਜ਼ਾਰ, ਦੁੱਧ ਅੱਠ ਕਿਲੋ ਕੰਡੇ ਵਾਲਾ ਬਾਈ। ਤੁਹਾਨੂੰ ਪਤਾ ਬਈ ਦੋ ਟਾਈਮ ਬਾਈ ਚਵਾ ਕੇ ਇੱਧਰ ਹੀ ਮੋੜਦਾ ਬਰਾੜਾ, ਦੋ ਟਾਈਮ ਤੁਹਾਨੂੰ ਬਾਈ ਚਵਾ ਕੇ ਦਿੰਦਾ ਵਾ ਹਰੇਕ ਨੂੰ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ, ਸੋਹਣੀ ਫੇਸ ਕੁਆਲਿਟੀ ਆ ਗਿਆ। ਦੇਖੋ ਤੁਸੀਂ ਬੋਦੀ ਬਾਦੀ ਨਿੱਕਾ ਕੰਨ ਆ, ਜੇ ਇਹ ਨਵਾ ਨੂੰ ਕੇ ਬੁਰਸ਼ ਬੁਰਸ਼ ਮਾਰ ਕੇ ਸ਼ੈਂਪੂ ਮਾਰ ਕੇ ਵੀਡੀਓ ਬਣਾਉਂਦੇ। ਵੇਖੋ ਤੁਸੀਂ ਨੱਚਦੀ ਆ ਗਈ ਆ। ਜਿਹਦੇ ਪਸੰਦ ਆਏ ਤੇ ਬਾਈ ਨਾਲ ਗੱਲਬਾਤ ਕਰਨੀ। ਮੁੱਲ ਚੌਵੀ ਹਜ਼ਾਰ ਰੁਪਈਆ ਇਹਦਾ। ਠੰਡੀ ਸੀਲ ਆ, ਹੱਥ ਦੀ ਚੁਆਈ ਵਾਲਾ ਸੋਹਣੇ ਥਣ ਆ, ਚਾਰ ਹੀ ਥਣ ਆਗੇ। ਹੁਣ ਇਹ ਚੋਈ ਹੋਈ ਆ ਕਿ ਨੌ ਵੱਜਦੇ ਆ ਹਜੇ, ਸ਼ਾਮ ਦੇ ਵਿੱਚ ਸਾਰਾ ਦਿਨ ਹੀ ਪਿਆ। ਛੇ ਵਜੇ ਚੁਆਈ ਹੁੰਦੀ ਸੀ, ਛੇ ਵਜੇ ਸਵੇਰੇ ਚੋਲੋ, ਛੇ ਵਜੇ ਚੋਲੇ ਸ਼ਾਮ ਨੂੰ, ਦੋ ਟਾਈਮ ਦੀ ਚੋ ਕੇ ਤਸੱਲੀ ਕਰਕੇ ਲੈ ਜਾਓ ਤੁਸੀਂ। ਮੁੱਲ ਜਮਾਂ ਜਾਇਜ਼ ਚੌਵੀ ਹਜ਼ਾਰ ਰੁਪਈਆ।
ਦੁੱਧ ਦੁੱਧ ਮੈਂ ਮੈਂ ਵਰਗਾ ਦੁੱਧ ਆ।
ਠੀਕ ਆ ਜੀ, ਬਾਕੀ ਕ੍ਰਾਸ ਆ, ਦੁੱਧ ਚਿੱਟਾ ਹੀ ਹੋਊਗਾ।
ਹਾਂਜੀ, ਕ੍ਰਾਸ ਚਿੱਟਾ ਦੁੱਧ ਆ ਜਮਾਂ ਮੈਂ ਵਰਗਾ, ਕੋਈ ਐਡਾ ਬਹੁਤ ਵਧੀਆ ਚੀਜ਼ ਹੈ।
ਠੀਕ ਆ ਬਾਈ, ਠੀਕ ਆ ਬਾਈ। ਲਓ ਦੋਸਤੋ, ਜਿਹਦੇ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਓ ਜੀ। ਧੰਨਵਾਦ ਜੀ।